ਕੌਡੀ, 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 ਕੌਡੀ।
ਫੱਕਰ ਜੇ ਸੁਭਾਅ ਦਾ ਮਾਲਕ ਹੈ ਕਾਲੂ ਮੇਰੇ ਵੀਰੋ, ਕਾਲੂ ਦਾ ਚੇਲਾ ਨੌਜਵਾਨ ਰਸੂਲਪੁਰੀਆ ਕੱਦੂ ਲਾ ਗਿਆ ਤਕੜਾ ਜੱਫਾ। ਲਓ ਸੋਨੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਗੱਗੀ ਚੱਕ ਦੇ ਸਰਾਜ ਵਾਲਾ ਮਿੱਠੂ ਕਹਿੰਦੇ ਚੱਕ ਦੇ ਸਰਾਜ ਵਾਲਾ ਬੜਾ ਤਕੜਾ ਜਾਫੀ ਸਾਡੀ ਖੇਡ ਕਬੱਡੀ ਦਾ, ਉਹਦਾ ਚੇਲਾ ਇਸ ਵੇਲੇ ਲੁੱਟਦਾ ਮੇਲਾ, ਜਿਹਨੇ ਭੁਲੱਥਾਂ ਦੇ ਵਿੱਚ ਵੀ ਕਰਾਇਆ ਸੀ ਸਿਰਾ ਮੇਰੇ ਮਿੱਤਰੋ। ਵਾਹ ਓ ਚੱਕ ਦੇ ਸਰਾਜ ਵਾਲਿਆ।
ਲੈ ਵੀ ਰੁਪਿੰਦਰ ਜਲਾਲ, ਮੰਗੀ ਤੋਂ ਬਾਅਦ ਪਾਲਾ, ਪਾਲੇ ਤੋਂ ਜੱਗਾ, ਜੱਗੇ ਤੋਂ ਬਾਅਦ ਸਨੀ। ਆਹ ਮੁੰਡਾ ਫਿੱਟ ਬੈਠਦਾ ਸਨੀ ਤੋਂ ਬਾਅਦ ਕਿ ਨਹੀਂ?
ਬਈ ਦੱਸੋ ਦਰਸ਼ਕ ਵੀਰੋ, ਜੇ ਫਿੱਟ ਬੈਠਦਾ ਤਾਂ।
ਹੈ ਚੱਕ ਦੇ ਸਰਾਜ ਵਾਲਾ, ਫਤਿਹ ਸਾਂਝੀ ਕਰਦੇ ਇੱਕ ਵਾਰੀ ਗੱਗੀ ਚੱਕ ਦੇ ਸਰਾਜ ਵਾਲਾ। ਜੇ ਸਨੀ ਤੋਂ ਬਾਅਦ ਕੋਈ ਜਾਫੀ ਦੁਆਬੇ ਦਾ, ਪੰਜਾਬ ਦਾ ਆਹ ਹੋਊਗਾ ਨੌਜਵਾਨ ਗੱਗੀ ਚੱਕ ਦੇ ਸਰਾਜ ਵਾਲਾ। ਰੁਪਿੰਦਰਾ, ਕਰਦੇ ਗੱਲ ਆਪਣੇ ਅੰਦਾਜ਼ ਦੇ ਨਾਲ।
ਬਿਲਕੁਲ ਸਹੀ ਗੱਲ ਕੀਤੀ। ਮੈਂ ਕਿਹਾ ਜੀ ਰੇਖ 'ਚ ਮੇਖ ਲਾਉਣ ਵਾਲੀ ਗੱਲ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨਾਮ ਹੋਵੇਗਾ। ਆਓ ਸਾਹਮਣੇ ਮੰਗੀ ਤੋਂ ਬਾਅਦ ਪਾਲਾ, ਪਾਲੇ ਤੋਂ ਬਾਅਦ ਮੇਰੇ ਵੀਰੋ ਕਹਿੰਦੇ ਜੱਗਾ, ਜੱਗੇ ਤੋਂ ਬਾਅਦ ਸਨੀ, ਸਨੀ ਤੋਂ ਬਾਅਦ ਆਹ ਜਾਫੀਆਂ ਦੇ ਵਿੱਚ ਖੜੂਗਾ ਕਹਿੰਦੇ ਮੇਰੇ ਮਿੱਤਰੋ ਇਹ ਗੱਗੀ ਹੈ ਚੱਕ ਦੇ ਸਰਾਜ ਪਿੰਡ ਵਾਲਾ। ਸਿਰੇ ਦੀਆਂ ਗੱਲਾਂ। ਆਓ ਖੀਰਾ।